ਸਭੀ ਮਸੀਹ ਭੈਣ ਭਾਈਆਂ ਨੂੰ ਮੇਰੇ ਵੱਲੋਂ ਜੈ ਮਸੀਹ ਕੀ। ਸਭੀ ਖਾਦਮਾਂ ਨੂੰ, ਪਾਸਟਰ ਸਾਹਿਬਾਨਾਂ ਨੂੰ ਔਰ ਸਭੀ ਪਾਸਟਰਾਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ। ਅੱਜ ਅਸੀਂ ਫਿਰ ਖੁਦਾ ਦਾ ਪਾਕ ਕਲਾਮ ਸੁਣਾਂਗੇ। ਸਭ ਅਸੀਂ ਖੁਦਾ ਦੇ ਪਾਕ ਕਲਾਮ ਨੂੰ ਜਾਣਦੇ ਹਾਂ ਔਰ ਸਮਝਦੇ ਹਾਂ, ਲੇਕਿਨ ਸਾਡਾ ਫਰਜ਼ ਹੈ ਕਿ ਅਸੀਂ ਇਸ ਵਚਨ ਨੂੰ ਜਿਵੇਂ ਨਬੀ, ਰਸੂਲ, ਸੰਤ ਰੱਬ ਦੇ ਪੂਰਾ ਕਰਕੇ ਗਏ ਨੇ, ਅਸੀਂ ਵੀ ਇਸ ਵਚਨ ਨੂੰ ਪੂਰਾ ਕਰੀਏ। ਸੋ ਬਾਈਬਲ ਦੱਸਦੀ ਹੈ, ਪਹਿਲਾ ਪਤਰਸ ਦਾ ਚੌਥਾ ਅਧਿਆਇ, ਧਰਮੀ ਮਰ ਮਰ ਕੇ ਬਚਦਾ ਹੈ। ਜਿਹੜਾ ਧਰਮੀ ਹੈ, ਉਹ ਮਰ ਮਰ ਕੇ ਬਚਦਾ ਹੈ। ਤਾਂ ਭਗਤੀਹੀਨ ਅਤੇ ਪਾਪੀ ਦਾ ਕੀ ਟਿਕਾਣਾ? ਜਿਹੜੇ ਭਗਤੀਹੀਨ ਹਨ ਅਤੇ ਜੋ ਪਾਪੀ ਹਨ, ਉਹਨਾਂ ਦਾ ਕੀ ਟਿਕਾਣਾ ਹੋਏਗਾ? ਜੋ ਕੁਛ ਵੀ ਪਰਮੇਸ਼ਰ ਦੇ ਪਾਕ ਵਚਨ 'ਚ ਲਿਖਿਆ ਹੈ, ਸਾਨੂੰ ਸੁਚੇਤ ਔਰ ਚੁਕੰਨੇ ਕਰਦਾ ਹੈ, ਤਾਂ ਜੋ ਅਸੀਂ ਐਸੀ ਗਲਤੀ ਨਾ ਕਰੀਏ ਜਿਹਦੇ ਨਾਲ ਸਾਡਾ ਪਰਮੇਸ਼ਰ ਦਾ ਆਤਮਾ ਸਾਡੇ ਤੋਂ ਨਿਰਾਸ਼ ਹੋਵੇ। ਸੋ ਅੱਜ ਅਸੀਂ ਦੇਖਦੇ ਹਾਂ ਕਿ ਜੋ ਪਰਮੇਸ਼ਰ ਦੇ ਖਾਦਮ ਰਸੂਲ ਆਏ, ਉਹਨਾਂ ਦਾ ਜੀਵਨ ਜਿਹੜਾ ਸੀ ਇਸ ਧਰਤੀ ਉੱਤੇ ਕਿੱਦਾਂ ਦਾ ਗੁਜ਼ਾਰ ਕੇ ਗਏ। ਔਰ ਪਤਰਸ ਰਸੂਲਾਂ ਦੀ ਕਿਤਾਬ ਵਿੱਚ ਕਹਿੰਦਾ ਹੈ 10ਵੇਂ ਅਧਿਆਇ ਵਿੱਚ, ਅਸੀਂ ਵੀ ਤੁਹਾਡੇ ਵਾਂਗੂ ਦੁੱਖ ਸੁੱਖ ਭੋਗਣ ਵਾਲੇ ਹਾਂ। ਸੋ ਬਾਈਬਲ ਪਰਮੇਸ਼ਰ ਦਾ ਪਾਕ ਵਚਨ ਹੀ ਕਹਿੰਦਾ ਹੈ, ਸੋ ਜਦੋਂ ਮਸੀਹ ਨੇ ਸਰੀਰ ਵਿੱਚ ਦੁੱਖ ਝੱਲਿਆ ਤਾਂ ਤੁਸੀਂ ਵੀ ਉਸੇ ਮਨਸਾ ਦੇ ਹਥਿਆਰ ਬੰਨ੍ਹੋ, ਕਿਉਂਕਿ ਜਿਹਨੇ ਸਰੀਰ ਵਿੱਚ ਦੁੱਖ ਝੱਲਿਆ, ਉਹ ਪਾਪ ਤੋਂ ਰਹਿਤ ਰਿਹਾ। ਪਰਮੇਸ਼ਰ ਦਾ ਵਚਨ ਸਾਨੂੰ ਪਾਪ ਤੋਂ ਰਹਿਤ ਹੋਣ ਦੇ ਲਈ ਅਪੀਲ ਕਰਦਾ ਹੈ, ਪ੍ਰੇਰਨਾ ਕਰਦਾ ਹੈ। ਔਰ ਖਾਸ ਕਰਕੇ ਮੇਰੀ ਖੁਦਾ ਦੇ ਖਾਦਮਾਂ ਨੂੰ ਇਹ ਹੱਥ ਜੋੜ ਕੇ ਬੇਨਤੀ ਹੈ ਕਿ ਬਹੁਤ ਸੁਲਝੇ ਹੋਏ ਹਾਂ ਔਰ ਬਹੁਤ ਅੱਗੇ ਲੰਘ ਚੁੱਕੇ ਹਾਂ, ਲੇਕਿਨ ਇੱਕ ਸੇਵਕ ਦੀ ਬਹੁਤ ਬੜੀ ਜ਼ਿੰਮੇਵਾਰੀ ਹੈ ਕਿ ਉਹ ਇੱਕ ਇੱਕ ਸ਼ਬਦ ਨੂੰ, ਪਰਮੇਸ਼ਰ ਦੇ ਵਚਨ ਨੂੰ ਪੂਰਾ ਕਰੇ, ਤਾਂ ਜੋ ਕਲੀਸਿਆ ਉਸ ਪੈੜ ਤੇ ਚੱਲ ਕੇ ਜਿਸ ਜਗ੍ਹਾ ਤੇ ਸਾਡਾ ਖੁਦਾਵੰਦ ਸਾਨੂੰ ਲੈ ਕੇ ਜਾਣਾ ਚਾਹੁੰਦਾ, ਉੱਥੇ ਪਹੁੰਚੇ। ਬਈ ਤੁਸੀਂ ਅਗਾਂਹ ਨੂੰ ਮਨੁੱਖਾਂ ਦੀ ਕਾਮਨਾ ਦੇ ਅਨੁਸਾਰ ਨਹੀਂ, ਸਗੋਂ ਪਰਮੇਸ਼ਵਰ ਦੀ ਇੱਛਾ ਦੇ ਅਨੁਸਾਰ ਸਰੀਰ ਵਿੱਚ ਬਾਕੀ ਦੀ ਉਮਰ ਕੱਟੋ। ਹੁਣ ਅਸੀਂ ਸਮਾਜ ਦੇ ਤਰੀਕਿਆਂ ਦੇ ਨਾਲ ਧਰਤੀ ਉੱਤੇ ਬਾਕੀ ਦੀ ਉਮਰ ਬਤੀਤ ਨਹੀਂ ਕਰਨੀ, ਲੇਕਿਨ ਜੋ ਖੁਦਾ ਦਾ ਕਲਾਮ ਕਹਿੰਦਾ ਹੈ, ਉਸ ਦੇ ਮੁਤਾਬਕ ਹੀ ਅਸੀਂ ਆਪਣੇ ਜੀਵਨ ਨੂੰ ਧਰਤੀ ਉੱਤੇ ਗੁਜ਼ਾਰਨਾ ਹੈ, ਕਿਉਂਕਿ ਖੁਦਾ ਦਾ ਕਲਾਮ ਕਹਿੰਦਾ ਹੈ, ਬਈ ਤੁਸੀਂ ਅਗਾਂਹ ਨੂੰ ਮਨੁੱਖਾਂ ਦੀਆਂ ਇੱਛਾ ਦੇ ਅਨੁਸਾਰ ਸਰੀਰ ਵਿੱਚ ਬਾਕੀ ਦੀ ਉਮਰ ਨਾ ਕੱਟੋ। ਅਸੀਂ ਹੁਣ ਜਦ ਮਸੀਹ ਨੂੰ ਨਹੀਂ ਸੀ ਜਾਣਦੇ, ਤਦ ਤਾਂ ਅਸੀਂ ਕੁਝ ਵੀ ਕਰਦੇ ਸੀ ਤਾਂ ਕੋਈ ਪ੍ਰੋਬਲਮ ਨਹੀਂ, ਲੇਕਿਨ ਹੁਣ ਅਸੀਂ ਯੀਸ਼ੂ ਮਸੀਹ ਨੂੰ ਜਾਣ ਲਿਆ ਹੈ ਔਰ ਸਾਡਾ ਫਰਜ਼ ਹੈ ਕਿ ਅਸੀਂ ਸਾਬਤ ਕਰਨਾ ਹੈ ਕਿ ਯੀਸ਼ੂ ਹੀ ਖੁਦਾ ਹੈ ਔਰ ਧਰਤੀ ਉੱਤੇ ਕੋਈ ਖੁਦਾ ਨਹੀਂ ਹੈ। ਔਰ ਉਹ ਸਾਨੂੰ ਮਿਲਦਾ ਹੈ ਪਵਿੱਤਰ ਬਾਈਬਲ 'ਚੋਂ। ਅਗਰ ਕਿਸੇ ਨੇ ਨਜਾਤ, ਮੁਕਤੀ ਪ੍ਰਾਪਤ ਕਰਨੀ ਹੈ, ਸਵਰਗ ਦੇ ਰਾਜ ਵਿੱਚ ਜਾਣਾ ਹੈ, ਤਾਂ ਯੀਸ਼ੂ ਨੇ ਕਿਹਾ, ਰਾਹ, ਸੱਚਾਈ, ਜੀਵਨ ਮੈਂ ਹਾਂ, ਮੇਰੇ ਤੋਂ ਬਗੈਰ ਪਿਤਾ ਦੇ ਕੋਲ ਕੋਈ ਜਾ ਨਹੀਂ ਸਕਦਾ। ਅੱਗੇ ਬੋਲਦਾ ਹੈ ਤੀਸਰੀ ਆਇਤ ਵਿੱਚ, ਬੀਤਿਆ ਹੋਇਆ ਸਮਾਂ ਪਰਾਈਆਂ ਕੌਮਾਂ ਦੀ ਪੂਰੀ ਇੱਛਾ ਕਰਨ ਨੂੰ ਬਥੇਰਾ ਸੀ, ਜਦੋਂ ਅਸੀਂ ਲੁੱਚਪੁਣਿਆਂ ਤੇ ਕਾਮਨਾ, ਸ਼ਰਾਬੀ, ਨਾਚ ਰੰਗ, ਨਸ਼ੇ ਬਾਜ਼ੀਆਂ ਤੇ ਘਿਨਾਉਣੀਆਂ ਮੂਰਤੀਆਂ ਵਿੱਚ ਚੱਲਦੇ ਸਾਂ। ਪਹਿਲਾ ਸਮਾਂ ਸੀ ਜੋ ਅਸੀਂ ਗੁਜ਼ਾਰ ਦਿੱਤਾ, ਜਦ ਅਸੀਂ ਮਸੀਹ ਨੂੰ ਨਹੀਂ ਸੀ ਜਾਣਦੇ। ਹੁਣ ਅਸੀਂ ਮਸੀਹ ਨੂੰ ਜਾਣ ਲਿਆ ਹੈ ਔਰ ਮਸੀਹ ਨੂੰ ਸਮਝ ਲਿਆ ਹੈ ਕਿ ਖੁਦਾ ਦੀ ਦਰਗਾਹ ਵਿੱਚ ਪ੍ਰਵੇਸ਼ ਹੋਣਾ ਹੈ ਤਾਂ ਸਾਡੇ ਵਿੱਚ ਕੋਈ ਦਾਗ ਝੁਰੜੀ, ਧੋਖਾਧੜੀ ਨਹੀਂ ਹੋਣਾ ਚਾਹੀਦਾ ਔਰ ਨਾ ਹੀ ਅਸੀਂ ਇਸ ਸੇਵਕਾਈ ਨੂੰ ਆਪਣੀ ਸਿਆਸਤ ਦੇ ਨਾਲ ਲੈ ਕੇ ਚੱਲੀਏ। ਜਿੰਨਾ ਅਸੀਂ ਪਾਪ ਕਰਾਂਗੇ, ਓਨੇ ਅਸੀਂ ਗੁਲਾਮ ਹੋਵਾਂਗੇ। ਇਜ਼ਰਾਈਲੀ ਜਦ ਵੀ ਗੁਲਾਮ ਪਾਪ ਕਰਦੇ ਸੀ, ਤਦ ਹੀ ਗੁਲਾਮ ਹੁੰਦੇ ਸੀ। ਜੇ ਉਹ 700 ਸਾਲ ਗੁਲਾਮ ਹੋਏ, ਹਾਂ, 7 ਸਾਲ ਗੁਲਾਮ ਹੋਏ ਤਾਂ ਉਹਨਾਂ ਦੀ ਕਮੀ ਕਰਕੇ, ਜੇ ਉਹ 40 ਸਾਲ ਗੁਲਾਮ ਹੋਏ, ਜੇ 70 ਸਾਲ ਉਹ ਗੁਲਾਮ ਹੋਏ, ਤਾਂ ਉਹਨਾਂ ਦੀ ਕਮਜ਼ੋਰੀ ਕਰਕੇ ਖੁਦਾਵੰਦ ਆਪਣੇ ਫਜ਼ਲ ਦੇ ਨਾਲ ਆਪਣੇ ਕ੍ਰਾਂਤੀਕਾਰੀ ਸੇਵਕਾਂ ਨੂੰ ਇਸਤੇਮਾਲ ਕਰਦਾ ਰਿਹਾ ਔਰ ਆਜ਼ਾਦੀ ਦਿਲਾਉਂਦਾ ਰਿਹਾ। ਅੱਜ ਵੀ ਸਾਨੂੰ ਉਹਨਾਂ ਕ੍ਰਾਂਤੀਕਾਰੀ, ਯਾਨੀ ਕਿ ਜਿਹੜੇ ਖੁਦਾ ਦੇ ਕਲਾਮ ਨੂੰ ਪੂਰਾ ਕਰਨ ਵਾਲੇ ਸੇਵਕ ਹੈ, ਉਹਨਾਂ ਦੀ ਜ਼ਰੂਰਤ ਹੈ, ਕਿਉਂਕਿ ਯੀਸ਼ੂ ਮਸੀਹ ਨੇ ਬੜੇ ਸਾਫ਼ ਸ਼ਬਦਾਂ 'ਚ ਕਿਹਾ ਹੈ ਕਿ ਮੇਰਾ ਰਾਜ ਕੁਛ ਔਰ ਹੈ, ਤੁਹਾਰਾ ਰਾਜ ਕੁਛ ਔਰ ਹੈ। ਸਾਡਾ ਰਾਜ ਜਿਹੜਾ ਹੈ, ਮਸੀਹ ਦੇ ਰਾਜ ਨੂੰ ਸਥਾਪਿਤ ਕਰਨਾ। ਜਦੋਂ ਸ਼ੁੱਧਤਾ, ਪਵਿੱਤਰਤਾ ਹੀ ਆ ਜਾਏਗੀ, ਜਦ ਖੁਦਾ ਦਾ ਜਲਾਲ ਲੋਕਾਂ ਉੱਤੇ ਜ਼ਾਹਰ ਹੋ ਜਾਏਗਾ ਕਿ ਯੀਸ਼ੂ ਹੀ ਮੁਕਤੀਦਾਤਾ ਔਰ ਪਰਮੇਸ਼ਵਰ ਹੈ।
ਅੱਜ ਬਹੁਤ ਸਾਰੇ ਲੋਕ ਜੀਸਸ ਨੂੰ ਮੰਨਦੇ ਹਨ, ਲੇਕਿਨ ਜੀਸਸ ਨੂੰ ਉਹ ਇੱਕ ਆਪਣਾ ਯਾਨੀ ਕਿ ਚੰਗਿਆਈ ਦਾ ਵਸੀਲਾ ਔਰ ਆਸ਼ੀਸ਼ਾਂ ਦਾ ਵਸੀਲਾ ਸਮਝਦੇ ਹਨ। ਲੇਕਿਨ ਬਾਈਬਲ ਪਰਮੇਸ਼ਰ ਦਾ ਪਾਕ ਵਚਨ ਦੱਸਦਾ ਹੈ ਕਿ ਜਿਨ੍ਹਾਂ ਲੋਕਾਂ ਨੇ ਇਹ ਵਸੀਲਾ ਸਮਝਿਆ, ਉਹ ਮੰਨਾ ਖਾਂਦੇ ਖਾਂਦੇ ਰਾਹ ਦੇ ਵਿੱਚ ਨਾਸ਼ ਹੋ ਗਏ। ਜਦ ਕਿਸੇ ਨੂੰ ਆਸ਼ੀਸ਼ ਮਿਲਦੀ ਹੈ, ਉਹ ਬੜਾ ਖੁਸ਼ ਹੁੰਦਾ ਹੈ। ਜਦ ਕਿਸੇ ਤੇ ਆਜ਼ਮਾਇਸ਼ ਆ ਜਾਂਦੀ ਹੈ, ਤਾਂ ਉਹ ਪਰਮੇਸ਼ਰ ਤੋਂ ਬੇਮੁਖ ਹੋ ਜਾਂਦਾ ਹੈ। ਸੋ ਅਸੀਂ ਸਾਬਤ ਕਰਨਾ ਹੈ ਕਿ ਅਸੀਂ ਪਰਮੇਸ਼ਵਰ ਦੇ ਸੱਚੇ ਸਿਪਾਹੀ ਹਾਂ ਔਰ ਨਜਾਤ ਜਿਹੜੀ ਹੈ, ਅਗਰ ਪਾਣੀ ਹੈ, ਤਾਂ ਉਹ ਪਵਿੱਤਰ ਬਾਈਬਲ ਹੀ ਹੈ। ਇਸ ਤੋਂ ਦੁਆਰਾ ਤੁਹਾਨੂੰ ਨਜਾਤ ਨਹੀਂ ਮਿਲ ਸਕਦੀ। ਸੋ ਅੱਗੇ ਪਰਮੇਸ਼ਰ ਦਾ ਪਾਕ ਵਚਨ ਕਹਿੰਦਾ ਹੈ, ਉਹ ਇਸ ਨੂੰ ਅਚਰਜ ਮੰਨਦੇ ਹਨ ਬਈ ਤੁਸੀਂ ਉਸ ਅੱਤ ਬਦਚਲਣੀ ਵਿੱਚ ਉਹਨਾਂ ਦੇ ਨਾਲ ਨਹੀਂ ਖੇਡਦੇ, ਤਾਂ ਹੀ ਉਹ ਤੁਹਾਡੀ ਨਿੰਦਿਆ ਕਰਦੇ ਹਨ। ਸਾਡੀ ਕੋਈ ਨਿੰਦਿਆ ਕਰਦਾ ਹੈ ਤੇ ਇਹਦਾ ਕਲਾਮ ਸਾਨੂੰ ਕਹਿੰਦਾ ਹੈ ਕਿ ਤੁਹਾਡੀ ਨਿੰਦਿਆ ਜਿਹੜੀ ਹੈ ਉਹ ਤਦੇ ਹੁੰਦੀ ਹੈ ਜਦ ਅਸੀਂ ਉਹਨਾਂ ਦੀ ਬਦਚਲਣੀ ਵਿੱਚ ਖੇਡਦੇ ਨਹੀਂ ਹਾਂ। ਮੈਂ ਦੱਸਣਾ ਚਾਹੁੰਦਾ ਹਾਂ ਕਿ ਜਿਨ੍ਹਾਂ ਨੇ ਯਿਸੂ ਨੂੰ ਕਬੂਲ ਨਹੀਂ ਕੀਤਾ ਜਾਂ ਤੌਬਾ ਨਹੀਂ ਕੀਤੀ ਜਾਂ ਆਪਣਾ ਮੁਕਤੀਦਾਤਾ ਗ੍ਰਹਿਣ ਨਹੀਂ ਕੀਤਾ, ਉਹਨਾਂ ਤੋਂ ਅਸੀਂ ਤਕਰੀਬਨ ਦੂਰੀ ਬਣਾ ਕੇ ਰੱਖਦੇ ਹਾਂ। ਲੇਕਿਨ ਸਾਡੇ ਵਿੱਚ ਝੂਠੇ ਮਸੀਹ ਜਿਹੜੇ ਵੜ ਚੁੱਕੇ ਹਨ, ਜਿਨ੍ਹਾਂ ਨੇ ਖੁਦਾ ਦੇ ਕੰਮ ਨੂੰ ਇੱਕ ਖੱਟੀ ਦਾ ਵਸੀਲਾ ਸਮਝਿਆ ਹੋਇਆ ਹੈ, ਉਹਨਾਂ ਨੂੰ ਸਮਝਣ ਦੀ ਸਾਨੂੰ ਬਹੁਤ ਜ਼ਰੂਰਤ ਹੈ। ਪਰ ਉਹਨਾਂ ਨੂੰ ਤੁਸੀਂ ਨਾਰਮਲ ਤਰੀਕੇ ਦੇ ਨਾਲ ਸਮਝ ਨਹੀਂ ਸਕਦੇ। ਤੁਹਾਨੂੰ ਭਗਤੀ ਕਰਨ ਦੀ ਜ਼ਰੂਰਤ ਹੈ, ਕਿਉਂਕਿ ਯਿਸੂ ਨੇ ਕਿਹਾ ਸੀ, ਜਦ ਤੱਕ ਲਾੜਾ ਬਰਾਤ ਦੇ ਨਾਲ ਹੈ, ਤਦ ਤੱਕ ਉਹਨੂੰ ਉਪਵਾਸ ਰੱਖਣ ਦੀ ਜ਼ਰੂਰਤ ਨਹੀਂ ਹੈ, ਲੇਕਿਨ ਜਦ ਲਾੜਾ ਅਲੱਗ ਕੀਤਾ ਜਾਏਗਾ ਤਾਂ ਜੇ ਵਰਤ ਰੱਖਣਗੇ। ਸੋ ਪਹਿਲਾ ਸਮਾਂ ਸੀ ਪਰਾਈਆਂ ਕੌਮਾਂ ਦੀ ਮਨਸ਼ਾ ਨੂੰ ਪੂਰਾ ਕਰਨਾ, ਲੇਕਿਨ ਅੱਜ ਸਮਾਂ ਹੈ ਯੀਸ਼ੂ ਦੀ ਹੀ ਮਰਜ਼ੀ ਨੂੰ ਪੂਰਾ ਕਰਨਾ, ਕੇਵਲ ਯਿਸੂ ਦੀ ਮਰਜ਼ੀ ਨੂੰ ਪੂਰਾ ਕਰਨਾ। ਔਰ ਖੁਦਾਵੰਦ ਨੇ ਸਾਡੇ ਉੱਤੇ ਆਸ ਰੱਖੀ ਹੋਈ ਹੈ, ਅਸੀਂ ਉਹਨੂੰ ਕਦੀ ਨਿਰਾਸ਼ ਨਾ ਕਰੀਏ ਔਰ ਪਰਮੇਸ਼ਰ ਦੇ ਵਚਨ ਦੇ ਨਾਲ ਚੱਲੀਏ, ਕਿਉਂਕਿ ਬਾਈਬਲ ਇੱਕ ਧਰਮੀ ਦੇ ਬਾਰੇ ਬੜੇ ਅੱਛੇ ਤਰੀਕੇ ਦੇ ਨਾਲ ਪ੍ਰੇਰਨਾ ਕਰਦਾ ਹੈ। ਜਦੋਂ 12 ਆਇਤ ਪੜ੍ਹਦੇ ਹਾਂ, ਇਸ ਚੌਥੇ ਅਧਿਆਇ ਦੀ, ਪਹਿਲਾ ਪਤਰਸ ਉਹਦੇ ਚੌਥੇ ਅਧਿਆਇ ਦੀ 12 ਆਇਤ ਪੜ੍ਹਦੇ ਹਾਂ ਤੇ ਲਿਖਿਆ, ਹੇ ਪਿਆਰਿਓ, ਜਿਹੜਾ ਬਿਪਤਾ ਦਾ ਲੰਮ ਤੁਹਾਨੂੰ ਪਰਖਣ ਲਈ ਤੁਹਾਡੇ ਉੱਤੇ ਪਿਆ ਹੈ, ਉਸ ਨੂੰ ਅਚਰਜ ਨਾ ਮੰਨੋ, ਬਈ ਜੈਗਰੂ ਤੁਹਾਡੇ ਨਾਲ ਕੋਈ ਅਨੋਖੀ ਗੱਲ ਪਈ ਬੀਤਦੀ ਹੈ। ਇਹ ਕੋਈ ਸਾਡੇ ਉੱਤੇ ਕੋਈ ਅਨੋਖੀ ਗੱਲ ਨਹੀਂ ਹੈ ਕਿ ਸਾਡੇ ਤੇ ਕੋਈ ਅਲੱਗ ਤਰੀਕੇ ਦਾ ਦਬਾਅ ਹੈ ਜਾਂ ਸਾਡੇ ਤੇ ਅਲੱਗ ਤਰੀਕੇ ਦੀਆਂ ਕੋਈ ਸਮੱਸਿਆਵਾਂ ਹਨ। ਇਹ ਸਮੱਸਿਆਵਾਂ ਸੱਚਿਆਂ ਤੇ ਸ਼ੁਰੂ ਤੋਂ ਚੱਲਦੀਆਂ ਆਈਆਂ ਹਨ। ਜਿਨ੍ਹਾਂ ਨੇ ਸੱਚੀ ਭਵਿੱਖਬਾਣੀ ਕੀਤੀ, ਉਹਨਾਂ ਦਾ ਕਤਲ ਹੋਏ ਨੇ।
ਅੱਜ ਅਸੀਂ ਝੂਠੀਆਂ ਭਵਿੱਖਬਾਣੀਆਂ ਬਹੁਤ ਕਰ ਰਹੇ ਹਾਂ, ਲੇਕਿਨ ਸੱਚੀ ਭਵਿੱਖਬਾਣੀ ਨਾ ਸੁਣਦੇ ਹਾਂ ਔਰ ਨਾ ਹੀ ਸੁਣਨ ਵਾਲਿਆਂ ਨੂੰ ਤਿਆਰ ਕਰਦੇ ਹਾਂ, ਕਿਉਂਕਿ ਜਦੋਂ ਆਪ ਹੀ ਨਹੀਂ ਸੁਣਦੇ। ਸੇਵਕਾਂ ਦੇ ਵਿੱਚ ਮੈਂ ਦੇਖਿਆ ਕਿ ਸੇਵਕ ਹੀ ਸੱਚੀ ਭਵਿੱਖਬਾਣੀ ਨੂੰ ਸੁਣਨਾ ਨਹੀਂ ਚਾਹੁੰਦੇ। ਜਿਹੜੇ ਸੇਵਕ ਪਹਿਲੇ ਸੁਣਦੇ ਸਨ, ਉਹਨਾਂ ਨੂੰ ਮਾਫੀ ਮਿਲਦੀ ਸੀ ਔਰ ਹਰ ਇੱਕ ਨੂੰ ਮਾਫੀ ਵੀ ਨਹੀਂ ਮਿਲੀ ਹੈਗੀ। ਜੇ ਦਾਊਦ ਗਲਤੀ ਕੀਤੀ ਤਾਂ ਉਸਨੇ ਉਸੇ ਟਾਈਮ ਸਮਝ ਕੇ ਆਪਣੇ ਆਪ ਪਛਤਾਪ ਕੀਤਾ। ਬਲਿਆਮ ਨੇ ਨਹੀਂ ਕੀਤਾ ਤਾਂ ਬਲਿਆਮ ਉਸ ਤਰ੍ਹਾਂ ਰਿਹਾ। ਸੋ ਜੋ ਪਛਤਾਪ ਜਿਹੜਾ ਹੈ, ਇਹ ਹਰ ਇੱਕ ਮਨੁੱਖ ਲਈ ਵੀ ਨਹੀਂ ਹੈ, ਕਿਉਂਕਿ ਖੁਦਾ ਦਾ ਕਲਾਮ, ਫਿਰ ਅਸੀਂ ਉਸੇ ਆਇਤ ਨੂੰ ਬੋਲਾਂਗੇ, ਧਰਮੀ ਮਰ ਮਰ ਕੇ ਬਚਦਾ ਹੈ, ਭਗਤੀਹੀਨ ਤੇ ਪਾਪੀ ਦਾ ਕੀ ਟਿਕਾਣਾ ਹੈ। ਜੋ ਵਚਨ ਨੂੰ ਜਾਣਦਾ ਬੁੱਝਦਾ ਹੋਇਆ ਵੀ ਪਰਮੇਸ਼ਰ ਤੋਂ ਦੂਰ ਹੋ ਜਾਂਦਾ ਹੈ। ਤੋ ਖੁਦਾ ਦੇ ਪਵਿੱਤਰ ਵਚਨ ਦੇ ਅਨੁਸਾਰ ਬਾਈਬਲ ਕੀ ਦੱਸਦੀ ਹੈ? ਬਾਈਬਲ ਧਰਮੀ ਨੂੰ ਕਹਿੰਦੀ ਮਰ ਮਰ ਕੇ ਬਚੇਗਾ। ਸਗੋਂ ਜਿੰਨਾ ਕਿ ਤੁਸੀਂ ਮਸੀਹ ਦੇ ਦੁੱਖਾਂ ਵਿੱਚ ਸਾਂਝੀ ਹੋ, ਓਨਾ ਕੁ ਆਨੰਦ ਕਰੋ, ਬਈ ਉਹਦੇ ਤੇਜ ਦੇ ਪ੍ਰਕਾਸ਼ ਹੋਣ ਵੇਲੇ ਤੁਸੀਂ ਵੀ ਡਾਢੇ ਆਨੰਦ ਨਾਲ ਨਿਹਾਲ ਹੋਵੋ।
ਨਿਹਾਲ ਹੋਵੋ।
ਜੇ ਮਸੀਹ ਦੇ ਨਾਂ ਦੇ ਕਾਰਨ ਤੁਹਾਨੂੰ ਬੋਲੀਆਂ ਵੱਜਣ, ਧੰਨ ਹੋ, ਇਸ ਲਈ ਜੋ ਤੇਜ ਦਾ ਅਤੇ ਪਰਮੇਸ਼ਰ ਦਾ ਆਤਮਾ ਤੁਹਾਡੇ ਉੱਤੇ ਠਹਿਰਦਾ ਹੈ।
ਜੇ ਮਸੀਹ ਦੇ ਨਾਂ ਦੇ ਕਾਰਨ ਤੇਜ ਦਾ ਪਰਮੇਸ਼ਰ ਦਾ ਠਹਿਰਦਾ ਹੈ, ਪਰ ਐ ਨਾ ਹੋਵੇ ਤੁਹਾਡੇ ਵਿੱਚ ਕੋਈ ਚੋਰ ਜਾਂ
ਪਰ ਐ ਨਾ ਹੋਵੇ ਤੁਹਾਡੇ ਵਿੱਚ ਕੋਈ ਖੂਨੀ ਜਾਂ ਚੋਰ ਜਾਂ ਬਰਾਰਾ ਜਾਂ ਹੋਰਨਾਂ ਦੇ ਕੰਮ ਵਿੱਚ ਲੱਤ ਅੜਾਉਣ ਵਾਲਾ ਹੋ ਕੇ ਦੁੱਖ ਪਾਵੇ।
ਲੱਤ ਅੜਾਉਣ ਵਾਲਾ ਹੋ ਕੇ ਦੁੱਖ ਪਾਵੇ।
ਬੜੇ ਅੱਛੇ ਤਰੀਕੇ ਨਾਲ ਦੱਸਿਆ ਹੈ ਕਿ ਹੋਰਨਾਂ ਦੇ ਕੰਮ ਦੇ ਵਿੱਚ ਲੱਤ ਅੜਾ ਕੇ ਦੁੱਖ ਪਾਵੇ।
ਬੜੇ ਅੱਛੇ ਤਰੀਕੇ ਨਾਲ ਦੇ ਕੰਮ ਦੇ ਵਿੱਚ ਲੱਤ ਅੜਾ ਕੇ ਦੁੱਖ ਪਾਵੇ।
ਸੋ ਕਿਉਂ ਜੋ ਸਮਾਂ ਆ ਪੁੱਜਾ ਹੈ ਬਈ ਪਰਮੇਸ਼ਰ ਦੇ ਘਰੋਂ ਨਿਆਂ ਸ਼ੁਰੂ ਹੋਵੇ ਅਤੇ ਉਹ ਪਹਿਲਾਂ ਸਾਥੋਂ ਹੋਇਆ ਤਾਂ ਉਹਦਾ ਅੰਤ ਕੀ ਹੋਏਗਾ?
ਸੋ ਕਿਉਂ ਜੋ ਪਹਿਲਾਂ ਹੋਇਆ ਤਾਂ ਉਹਦਾ ਅੰਤ ਕੀ ਹੋਇਆ?
ਸਾਨੂੰ ਇਹ ਪਤਾ ਹੈ ਕਿ ਆਸ਼ੀਸ਼ ਵੀ ਸਾਨੂੰ ਪਹਿਲੇ ਆ ਤੇ ਸਾਡੀ ਕਚਹਿਰੀ ਵੀ ਪਹਿਲੇ ਹੈ।
ਸਾਨੂੰ ਪਤਾ ਹੈ ਕਿ ਪਹਿਲੇ ਆ, ਸਾਡੀ ਵੀ ਪਹਿਲੇ ਹੈ, ਖੁਦਾ ਦਾ ਕਲਾਮ ਕਿਸੇ ਵੀ ਗੱਲ ਦਾ ਲਿਹਾਜ਼
ਔਰ ਖੁਦਾ ਦਾ ਕਲਾਮ ਇਹ ਵੀ ਕਹਿੰਦਾ ਹੈ, ਮੈਂ ਕਿਸੇ ਵੀ ਗੱਲ ਦਾ ਲਿਹਾਜ਼ ਨਹੀਂ ਕਰੂੰਗਾ, ਚਾਹੇ ਚੰਗੀ ਹੋਏ ਚਾਹੇ ਮਾੜੀ, ਮੈਂ ਹਰ ਗੱਲ ਨੂੰ ਬਿਲਕੁਲ
ਹਰ ਗੱਲ ਨੂੰ ਬਿਲਕੁਲ
ਜ਼ਾਹਰ ਕਰਾਂਗਾ।
ਜ਼ਾਹਰ ਕਰਾਂਗਾ।
ਸੋ ਅਸੀਂ ਜਿਹੜੇ ਹਾਂ, ਸਾਨੂੰ ਪਰਮੇਸ਼ਵਰ ਦੇ ਵਚਨ ਦੇ ਅਨੁਸਾਰ ਹੀ
ਸੋ ਅਸੀਂ ਜਿਹੜੇ ਹਾਂ, ਪਰਮੇਸ਼ਰ ਦੇ ਵਚਨ ਦੇ ਅਨੁਸਾਰ ਹੀ
ਹਰ ਵਕਤ ਚੱਲਣ ਦੀ ਜ਼ਰੂਰਤ ਹੈ।
ਹਰ ਵਕਤ ਚੱਲਣ ਦੀ ਜ਼ਰੂਰਤ ਹੈ।
ਰਾਤ ਦਿਨ ਉਹਦੀ ਵਿਵਸਥਾ ਉੱਤੇ ਧਿਆਨ ਰੱਖ ਕੇ, ਉਹਦੇ ਵਿਵਸਥਾ ਵਿੱਚ ਮਗਨ ਰਹਿ ਕੇ ਹੀ ਅਸੀਂ ਫਤਿਹ ਪਾ ਸਕਦੇ ਹਾਂ।
ਰਾਤ ਦਿਨ ਧਿਆਨ ਰੱਖ ਕੇ, ਰਹਿ ਕੇ ਸਕਦੇ ਹਾਂ।
ਇਹ ਨਹੀਂ ਵੀ ਸਟੇਜ ਤੇ ਕੁਛ ਔਰ ਜਦ ਅਸੀਂ ਆਪਣੇ ਰੂਮ 'ਚ ਜਾਂਦੇ ਹਾਂ ਉਸ ਵਕਤ ਕੁਛ, ਕਿਉਂਕਿ ਖੁਦਾਵੰਦ ਸਾਨੂੰ 24 ਘੰਟੇ ਦੇਖਦਾ ਹੈ।
ਇਹ ਨਹੀਂ ਸਟੇਜ ਤੇ ਕੁਛ ਔਰ ਜਦ ਅਸੀਂ ਆਪਣੇ ਰੂਮ 'ਚ ਜਾਂਦੇ ਹਾਂ, ਖੁਦਾਵੰਦ ਸਾਨੂੰ ਦੇਖਦਾ ਹੈ, ਚਾਹੇ
ਚਾਹੇ ਅਸੀਂ ਹੇਠਲੀ ਕੋਠੜੀ ਜਾਈਏ ਤਾਂ ਵੀ ਸਾਨੂੰ ਦੇਖਦਾ ਹੈ, ਚਾਹੇ ਅਸੀਂ ਬਾਹਰ ਰਹੀਏ, ਕਿਉਂਕਿ ਉਸ ਨੇ ਤੇ ਬੜੇ ਅੱਛੇ ਤਰੀਕੇ ਨਾਲ ਕਿਹਾ ਹੈ,
ਬਾਹਰ ਰਹੀਏ, ਕਿਉਂਕਿ ਉਸਨੇ ਤੇ ਬੜੇ ਕਿਹਾ ਹੈ,
ਤੁਸੀਂ ਜੋ ਪਾਪ ਕਰਦੇ ਸੋਚ ਹੀ ਲਿਆ ਤਾਂ ਪਾਪ ਕਰ ਦਿੱਤਾ।
ਤੁਸੀਂ ਜੋ ਪਾਪ ਕਰਦੇ ਹੀ ਲਿਆ ਤਾਂ ਪਾਪ ਕਰ
ਜਦ ਅਸੀਂ ਕਿਸੇ ਨੂੰ ਤੁੱਛ ਜਾਣ ਲਿਆ
ਜਾਣ ਲਿਆ
ਔਰ ਅਸੀਂ ਪਾਪ ਕਰ ਲਿਆ।
ਔਰ ਪਾਪ ਕਰ ਲਿਆ,
ਅਗਰ ਕਿਸੇ ਨੂੰ ਸਾਨੂੰ ਖੁਦਾ ਕਹਿ ਰਿਹਾ ਹੈ ਚੁਕੰਨਾ ਕਰ, ਅਸੀਂ ਨਹੀਂ ਕਰਦੇ ਤੇ ਤਾਂ ਵੀ ਅਸੀਂ ਪਾਪ ਕਰ ਲਿਆ।
ਨਹੀਂ ਕਰਦੇ, ਪਾਪ ਕਰ ਲਿਆ।
ਸੋ ਪੌਲਸ ਜਿਹੜਾ ਹੈ ਉਹ ਕੀ ਬੋਲਦਾ ਹੈ?
ਸੋ ਜਿਹੜਾ ਹੈ ਉਹ ਕੀ ਬੋਲਦਾ ਹੈ?
ਜਦੋਂ ਅਸੀਂ ਪਰਮੇਸ਼ਰ ਦਾ ਵਚਨ ਪਾਕ ਕਲਾਮ ਪੜ੍ਹਦੇ ਹਾਂ, ਦੂਸਰਾ ਕੁਰਿੰਥੀਆਂ
ਪਰਮੇਸ਼ਰ ਦਾ ਵਚਨ ਪੜ੍ਹਦੇ ਹਾਂ, ਦੂਸਰਾ ਕੁਰਿੰਥੀਆਂ
ਮਾਤਾ ਪੌਲਸ ਦਾ ਜਿਹੜਾ ਇੱਕ ਵੀ ਦਿਨ ਜਿਹੜਾ ਹੈ, ਉਹ ਸ਼ਾਂਤੀਪੂਰਵ
ਜਿਹੜਾ ਹੈ ਪੂਰਬ
ਨਹੀਂ ਦੇਖਦਾ।
ਨਹੀਂ ਦੇਖਦਾ।
ਸੋ ਖੁਦਾ ਦਾ ਕਲਾਮ ਪੌਲਸ ਦੇ ਬਾਰੇ ਕੀ ਕਹਿੰਦਾ ਹੈ?
ਸੋ ਦੇ ਬਾਰੇ ਕੀ ਕਹਿੰਦਾ?
ਪੌਲਸ ਇੱਕ
ਪੌਲਸ ਇੱਕ
ਸਾਨੂੰ ਕਹਿੰਦਾ, ਮੈਂ ਸੇਵਕਾਂ ਦਾ, ਰਸੂਲਾਂ ਦਾ ਬਾਪ ਹਾਂ।
ਸਾਨੂੰ ਕਹਿੰਦਾ, ਮੈਂ ਸੇਵਕਾਂ ਦਾ, ਰਸੂਲਾਂ ਦਾ ਬਾਪ ਹਾਂ, ਲੇਕਿਨ ਉਹਦੀ ਸੇਵਕਾਈ ਵਿੱਚ ਦੇਖੀਏ ਕਿ ਕਿੰਨਾ ਕਸ਼ਟ, ਕਿੰਨਾ ਕਸ਼ਟ।
ਲੇਕਿਨ ਉਹਦੀ ਸੇਵਕਾਈ ਵਿੱਚ ਦੇਖੀਏ ਕਿ ਕਿੰਨਾ ਕਸ਼ਟ, ਕਿੰਨਾ ਕਸ਼ਟ। ਅੱਜ ਦੇ ਸੇਵਕਾਂ ਦਾ ਤਾਂ ਉਸ ਸੇਵਕ ਦਾ ਜ਼ਮੀਨ ਅਸਮਾਨ ਦਾ ਫਰਕ ਹੈ।
ਅੱਜ ਦੇ ਸੇਵਕਾਂ ਦਾ ਉਸ ਸੇਵਕ ਦਾ ਜ਼ਮੀਨ ਅਸਮਾਨ ਦਾ ਫਰਕ ਹੈ।
ਔਰ ਯੀਸ਼ੂ ਮਸੀਹ ਵੀ ਇਹ ਗੱਲ ਕਹਿੰਦਾ ਹੈ ਕਿ ਆਕਾਸ਼ ਦੇ ਪੰਛੀਆਂ ਕੋਲ ਆਲ੍ਹਣੇ ਹਨ, ਕਰੂਸਣ ਵਾਲਿਆਂ ਕੋਲ ਪੂਰਨੇ ਹਨ, ਔਰ ਮਨੁੱਖ ਦੇ ਪੁੱਤਰ ਕੋ ਸਿਰ ਧਰਨ ਨੂੰ ਵੀ ਥਾਂ ਨਹੀਂ ਹੈ।
ਔਰ ਯੀਸ਼ੂ ਮਸੀਹ ਵੀ ਇਹ ਕਹਿੰਦਾ ਹੈ ਕਿ ਆਕਾਸ਼ ਦੇ ਪੰਛੀਆਂ ਆਲ੍ਹਣੇ ਹਨ, ਵਾਲਿਆਂ ਕੋਲ ਪੂਰਨੇ ਹਨ, ਪਰ ਮਨੁੱਖ ਦੇ ਪੁੱਤਰ ਧਰਨ ਥਾਂ ਨਹੀਂ।
ਸੋ ਪੌਲਸ ਕਹਿੰਦਾ ਹੈ, ਜਦੋਂ ਦੂਸਰਾ ਕੁਰਿੰਥੀਆਂ ਉਸ ਦਾ 11 ਅਧਿਆਇ
ਪੌਲਸ ਕਹਿੰਦਾ ਹੈ, ਜਦੋਂ ਦੂਸਰਾ 11 ਅਧਿਆਇ
23 ਤੁਸੀਂ ਪੜ੍ਹਾਂਗੇ ਕਿ ਉਹ ਮਸੀਹ ਦੇ ਸੇਵਕ ਹਨ, ਮੈਂ ਬੇਸੁੱਧ ਬਾਝੋਂ ਬੋਲਦਾ ਹਾਂ, ਮੈਂ ਵੀ ਵਧੀਕ ਹਾਂ।
23 ਅਸੀਂ ਪੜ੍ਹਾਂਗੇ ਕਿ ਉਹ ਮਸੀਹ ਦੇ ਸੇਵਕ ਹਨ, ਮੈਂ ਬੇਸੁੱਧ ਬੋਲਦਾ, ਮੈਂ ਵੀ ਵਧੀਕ, ਅਰਥਾਤ ਮਿਹਨਤ ਵਿੱਚ ਵਧੀਆ, ਕੈਦ ਵਿੱਚ
ਅਰਥਾਤ ਮਿਹਨਤ ਵਿੱਚ ਵਧੀਕ, ਕੈਦ ਵਿੱਚ ਵਧੀਕ, ਮਾਰ ਖਾਣ ਵਿੱਚ ਹੱਦੋਂ ਬਾਹਰ, ਮੌਤ ਵਿੱਚ ਬਹੁਤ ਵਾਰ।
ਮਾਰ ਖਾਣ ਵਿੱਚ ਦੋ ਵਾਰ, ਮੌਤ ਵਿੱਚ ਬਹੁਤ ਵਾਰ, ਪੰਜ ਵਾਰੀ ਮੈਂ ਯਹੂਦੀਆਂ ਦੇ ਹੱਥੋਂ ਤਿੰਨ ਵਾਰ ਬੈਤਾਂ ਦੀ ਮਾਰ ਖਾਧੀ, ਇੱਕ ਵਾਰ ਪਥਰਾਓ ਹੋਇਆ, ਤਿੰਨ ਵਾਰ ਬੇੜੇ ਦੇ ਗਰਕਣ ਤੋਂ ਦੁੱਖ ਭੋਗਿਆ, ਇੱਕ ਰਾਤ ਦਿਨ ਮੈਂ ਸਮੁੰਦਰ ਵਿੱਚ ਕੱਟਿਆ, ਬਹੁਤ ਵਾਰ ਪੈਂਡਿਆਂ ਵਿੱਚ, ਦਰਿਆਵਾਂ ਦੇ ਡਾਕੂਆਂ ਦੇ ਭੌਜਲਾਂ ਵਿੱਚ, ਕੌਮ ਦੇ ਭੌਜਲਾਂ ਵਿੱਚ, ਪਰਾਈਆਂ ਕੌਮਾਂ ਦੀ ਵੱਲੋਂ ਭੌਜਲਾਂ ਵਿੱਚ, ਨਗਰ ਦੇ ਭੌਜਲਾਂ ਵਿੱਚ, ਉਜਾੜ ਦੇ ਭੌਜਲਾਂ ਵਿੱਚ, ਸਮੁੰਦਰ ਦੇ ਭੌਜਲਾਂ ਵਿੱਚ, ਖੋਟੇ ਭਰਾਵਾਂ ਦੇ ਭੌਜਲਾਂ ਵਿੱਚ, ਮਿਹਨਤ ਵਿੱਚ, ਇੱਕ ਵਾਰ ਉਨੀਂਦਰਿਆਂ ਵਿੱਚ, ਭੁੱਖੇ ਅਤੇ ਤਹੇ ਕਈ ਵਾਰ ਫਾਕਿਆਂ ਵਿੱਚ, ਪਾਲੇ ਅਤੇ ਨੰਗੇ ਰਹਿਣ ਵਿੱਚ ਪਿਆ ਰਿਹਾ।
ਪੰਜ ਵਾਰੀ ਮੈਂ ਯਹੂਦੀਆਂ ਦੇ ਹੱਥੋਂ ਇੱਕ ਘੱਟ 40 ਕੋੜੇ ਖਾਧੇ, ਤਿੰਨ ਵਾਰ ਬੈਤਾਂ ਦੀ ਮਾਰ ਖਾਧੀ, ਇੱਕ ਵਾਰ ਪਥਰਾਓ ਹੋਇਆ, ਤਿੰਨ ਵਾਰ ਬੇੜੀ ਦੇ ਗਰਕਣ ਤੋਂ ਦੁੱਖ ਭੋਗਿਆ, ਇੱਕ ਰਾਤ ਦਿਨ ਮੈਂ ਸਮੁੰਦਰ ਵਿੱਚ ਕੱਟਿਆ, ਬਹੁਤ ਵਾਰ ਪੈਂਡਿਆਂ ਵਿੱਚ, ਦਰਿਆਵਾਂ ਦੇ ਭੌਜਲਾਂ ਵਿੱਚ, ਡਾਕੂਆਂ ਦੇ ਭੌਜਲਾਂ ਵਿੱਚ, ਆਪਣੀ ਕੌਮ ਦੇ ਭੌਜਲਾਂ ਵਿੱਚ, ਪਰਾਈਆਂ ਕੌਮਾਂ ਦੀ ਵੱਲੋਂ ਭੌਜਲਾਂ ਵਿੱਚ, ਨਗਰ ਦਿਆਂ ਭੌਜਲਾਂ ਵਿੱਚ, ਉਜਾੜ ਦਿਆਂ ਭੌਜਲਾਂ ਵਿੱਚ, ਸਮੁੰਦਰ ਦਿਆਂ ਭੌਜਲਾਂ ਵਿੱਚ, ਖੋਟੇ ਭਰਾਵਾਂ ਦੇ ਭੌਜਲਾਂ ਵਿੱਚ, ਮਿਹਨਤ ਵਿੱਚ, ਇੱਕ ਵਾਰ ਉਨੀਂਦਰਿਆਂ ਵਿੱਚ, ਭੁੱਖੇ ਅਤੇ ਤਹੇ ਵਿੱਚ, ਕਈ ਵਾਰ ਫਾਕਿਆਂ ਵਿੱਚ, ਪਾਲੇ ਅਤੇ ਨੰਗੇ ਰਹਿਣ ਵਿੱਚ ਪਿਆ ਰਿਹਾ। ਪੌਲਸ ਦਾ ਜੀਵਨ ਹਰ ਰੋਜ਼ ਕਹਿੰਦਾ ਮੈਂ ਮਰਦਾ ਹਾਂ, ਹਰ ਰੋਜ਼ ਮੈਂ ਮਰਦਾ ਹਾਂ।
ਪੌਲਸ ਦਾ ਜੀਵਨ ਹਰ ਰੋਜ਼ ਮੈਂ ਮਰਦਾ ਹਾਂ, ਹਰ ਰੋਜ਼ ਮੈਂ ਮਰਦਾ ਹਾਂ।
ਲੇਕਿਨ ਅੱਜ ਦੇ ਜੋ ਰਸੂਲ ਔਰ ਖੁਦਾ ਦੇ ਕਲਾਮ ਦੇ ਰਸੂਲ ਜਿਹੜੇ ਹਨ, ਅਸੀਂ ਦੇਖੀਏ ਕਿ ਉਹਨਾਂ ਦੀ ਜ਼ਿੰਦਗੀ ਔਰ ਸਾਡੀ ਜ਼ਿੰਦਗੀ ਵਿੱਚ ਕਿੰਨਾ ਲੱਥ ਚੜ੍ਹਾਵਾ ਹੈ।
ਲੇਕਿਨ ਅੱਜ ਦੇ ਜੋ ਰਸੂਲ ਔਰ ਖੁਦਾ ਦੇ ਕਲਾਮ ਦੇ ਰਸੂਲ ਜਿਹੜੇ ਹਨ, ਅਸੀਂ ਦੇਖੀਏ ਕਿ ਉਹਨਾਂ ਦੀ ਜ਼ਿੰਦਗੀ ਔਰ ਸਾਡੀ ਜ਼ਿੰਦਗੀ ਵਿੱਚ ਕਿੰਨਾ ਲੱਥ ਚੜ੍ਹਾਵਾ।
ਲੇਕਿਨ ਬਿਲਕੁਲ ਹੀ ਜਦ ਸਾਡੀ ਜੋ ਅਸੀਂ ਪੜ੍ਹਾਈ ਕਰਦੇ ਹਾਂ, ਉਸ ਦੇ ਅਨੁਸਾਰ ਹੀ ਸਾਡਾ ਪੇਪਰ ਹੋਏਗਾ, ਤਦ ਹੀ ਅਸੀਂ ਖੁਦਾ ਦੇ ਰਾਜ ਵਿੱਚ ਪ੍ਰਵੇਸ਼ ਕਰ ਸਕਦੇ ਹਾਂ।
ਲੇਕਿਨ ਬਿਲਕੁਲ ਹੀ ਜਦ ਸਾਡੀ ਪੜ੍ਹਾਈ ਕਰਦੇ ਹਾਂ, ਉਸ ਦੇ ਅਨੁਸਾਰ ਹੀ ਸਾਡਾ ਪੇਪਰ ਹੋਏਗਾ, ਤਾਂ ਹੀ ਖੁਦਾ ਦੇ ਰਾਜ ਵਿੱਚ ਪ੍ਰਵੇਸ਼ ਕਰ ਸਕਦੇ ਹਾਂ।
ਸੋ ਹਰ ਰੋਜ਼, ਹਰ ਰੋਜ਼ ਪਾਪ ਕਰਕੇ ਨਹੀਂ, ਕਿਸੇ ਪਾਪੀ ਦੀ ਸਹਿ ਲੈ ਕੇ ਨਹੀਂ।
ਸੋ ਹਰ ਰੋਜ਼, ਹਰ ਰੋਜ਼ ਪਾਪ ਕਰਕੇ ਨਹੀਂ, ਕਿਸੇ ਪਾਪੀ ਦੀ ਸਹਿ ਲੈ ਕੇ ਨਹੀਂ, ਅੱਜ ਸੇਵਕਾਂ ਨੇ ਪਾਪੀ ਫੈਸਲਾ ਲਈ ਰੱਖੇ ਹੋਏ ਹਨ।
ਅੱਜ ਸੇਵਕਾਂ ਨੇ ਪਾਪੀ ਜਿਹੜੇ ਆ ਫੈਸਲਾ ਲਈ ਰੱਖੇ ਹੋਏ ਹਨ, ਹੈ ਪਾਪੀ ਹਨ, ਲੇਕਿਨ ਉਹਨਾਂ ਨੂੰ ਆਪਣੇ ਲੀਡਰ ਬਣਾਇਆ ਹੋਇਆ ਹੈ।
ਹੈ ਪਾਪੀ ਹਨ, ਲੇਕਿਨ ਉਹਨਾਂ ਨੂੰ ਆਪਣੇ ਲੀਡਰ ਬਣਾਇਆ।
ਦੇਖੋ, ਧਰਮੀ ਦਾ ਤੇ ਪਾਪੀ ਦਾ ਕੋਈ ਮੇਲ ਹੈ ਹੀ ਨਹੀਂ।
ਦੇਖੋ, ਧਰਮੀ ਦਾ ਤੇ ਪਾਪੀ ਦਾ ਕੋਈ ਮੇਲ ਹੈ ਹੀ ਨਹੀਂ।
ਧਰਮੀ ਦਾ ਤੇ ਪਾਪੀ ਦਾ ਕੋਈ ਮੇਲ ਨਹੀਂ ਹੈਗਾ।
ਧਰਮੀ ਦਾ ਤੇ ਪਾਪੀ ਦਾ ਕੋਈ ਮੇਲ ਨਹੀਂ ਹੈਗਾ।
ਤੇ ਤੁਸੀਂ ਪਾਪੀ ਦੇ ਨਾਲ ਆਪਣਾ ਮੇਲ ਤਾਲ ਇੱਦਾਂ ਦਾ ਬਣਾ ਰਹੇ ਹੋ ਕਿ ਜਿਵੇਂ ਮਤਲਬ ਆਪਾਂ ਕੋਈ ਜੰਗ ਲੜਨਾ ਹੈ।
ਤੇ ਪਾਪੀ ਦੇ ਨਾਲ ਆਪਣਾ ਤਾਲ ਇੱਦਾਂ ਦਾ ਬਣਾ ਰਹੇ ਹੋ ਜਿਵੇਂ ਮਤਲਬ ਜੰਗ ਲੜਨਾ।
ਸੋ ਜੰਗ ਦੇ ਵਿੱਚ ਵੀ ਜਦ ਵੀ ਲੋਕ ਬਾਈਬਲ ਪੜ੍ਹਦੇ ਹਾਂ ਤੇ ਅਧੂਰੇ ਜਾਂਦੇ ਸੀ, ਜੰਗ ਹਾਰਿਆ ਜਾਂਦਾ ਸੀ।
ਸੋ ਜੰਗ ਦੇ ਵਿੱਚ ਵੀ ਜਦ ਵੀ ਲੋਕ
ਜਦ ਇੱਕ ਜਾਨ ਇੱਕ ਮਤ ਹੋ ਕੇ ਜੰਗ ਲੜਦੇ ਸੀ ਇਸਰਾਈਲੀਏ, ਤਦ ਹੀ ਫਤਿਹ ਪਾਉਂਦੀ ਸੀ, ਜਿਹਨਾਂ ਦਾ ਵਿਸ਼ਵਾਸ ਸੀ। ਸੋ ਅਸੀਂ ਪਰਮੇਸ਼ਰ ਦੇ ਪਾਕ ਵਚਨ ਦੇਖਦੇ ਹਾਂ, ਪ੍ਰਕਾਸ਼ ਦੀ ਪੋਥੀ ਉਸ ਦਾ ਜਦ ਅਸੀਂ 6ਵਾਂ ਅਧਿਆਇ ਉਸ ਦੀ ਅਸੀਂ 9ਵੀਂ ਆਇਤ ਤੋਂ ਪੜ੍ਹਦੇ ਹਾਂ ਤੇ ਸੁਣੀਏ, ਰਸੂਲਾਂ ਦੇ ਜੀਵਨ ਦੇ ਬਾਰੇ ਸੁਣੀਏ। ਜਦ ਉਹਨੇ ਪੰਜਵੀਂ ਮੋਹਰ ਤੋੜੀ ਤਾਂ ਮੈਂ ਜਗਵੇਦੀ ਦੇ ਹੇਠਾਂ ਉਹਨਾਂ ਦੀਆਂ ਜਾਨਾਂ ਨੂੰ ਵੇਖਿਆ, ਜਿਹੜੇ ਪਰਮੇਸ਼ਰ ਦੇ ਬਚਨ ਦੇ ਕਾਰਨ ਅਤੇ ਉਸ ਸਾਖੀ ਦੇ ਕਾਰਨ ਜੋ ਉਹਨਾਂ ਨਾਲ ਭਰੀ ਸੀ, ਵੱਢੇ ਗਏ। ਜੋ ਪਰਮੇਸ਼ਰ ਦਾ ਸੰਦੇਸ਼ ਸੁਣਾਉਂਦੇ ਸਨ, ਉਹ ਵੱਢੇ ਗਏ ਲਿਖਿਆ, ਅਤੇ ਉਹਨਾਂ ਵੱਡੀ ਵੱਡੀ ਆਵਾਜ਼ ਨਾਲ ਪੁਕਾਰ ਕੇ ਆਖਿਆ ਬਈ ਹੇ ਸੁਆਮੀ ਜੀ, ਜਿਹੜਾ ਪਵਿੱਤਰ ਅਤੇ ਸੱਤ ਹੈ, ਕਦ ਤੋੜੀ ਤੂੰ ਨਿਆਂ ਨਹੀਂ ਕਰਦਾ ਅਤੇ ਧਰਤੀ ਦੇ ਵਾਸੀਆਂ ਤੋਂ ਸਾਡੇ ਲਹੂ ਦਾ ਵੱਟਾ ਨਹੀਂ ਲੈਂਦਾ? ਉਹਨਾਂ ਨੇ ਇੱਕ ਹਾਕ ਮਾਰੀ ਖੁਦਾ ਦੇ ਅੱਗੇ, ਕਦ ਤੱਕ ਤੂੰ ਸਾਡਾ ਬਦਲਾ ਨਹੀਂ ਲੈਂਦਾ? ਪਰ ਅੱਗੋਂ ਆਵਾਜ਼ ਕੀ ਆਉਂਦੀ ਹੈ? ਅਤੇ ਉਹਨਾਂ ਵਿੱਚੋਂ ਹਰ ਇੱਕ ਨੂੰ ਚਿੱਟੇ ਬਸਤਰ ਦਿੱਤੇ ਗਏ ਅਤੇ ਉਹਨਾਂ ਨੂੰ ਇਹ ਬਚਨ ਹੋਇਆ ਬਈ ਥੋੜ੍ਹਾ ਚਿਰ ਹੋਰ ਆਰਾਮ ਕਰੋ, ਜਦ ਤੀਕ ਤੁਹਾਡੇ ਨਾਲ ਦੇ ਦਾਸਾਂ ਅਤੇ ਤੁਹਾਡੇ ਭਰਾਵਾਂ ਦੀ, ਜਿਹੜੇ ਤੁਹਾਡੇ ਬਾਝੋਂ ਵੱਢੇ ਜਾਣਗੇ, ਗਿਣਤੀ ਪੂਰੀ ਨਾ ਹੋ ਲਵੇ। ਖੁਦਾਵੰਦ ਕਹਿੰਦਾ, ਜਦ ਤੱਕ ਗਿਣਤੀ ਪੂਰੀ ਨਹੀਂ ਹੁੰਦੀ, ਜਿਨ੍ਹਾਂ ਨੇ ਖੁਦਾ ਦੇ ਪ੍ਰਚਾਰ ਕਰਦਿਆਂ ਕਰਦਿਆਂ ਸ਼ਹੀਦ ਹੋਣਾ ਹੈ। ਔਰ ਯੀਸ਼ੂ ਮਸੀਹ ਨੇ, ਮੈਂ ਆਖਰੀ ਸ਼ਬਦ ਵਿੱਚ ਬੋਲ ਕਹਾਂਗਾ ਕਿ ਕਿਆ ਜਿਹੜਾ ਆਪਣੇ ਆਪ ਨੂੰ ਬਚਾਵੇਗਾ, ਉਹ ਆਪਣੇ ਆਪ ਨੂੰ ਗਵਾ ਲੇਗਾ। ਜਿਹੜਾ ਮੇਰੇ ਨਾਂ ਦੀ ਖਾਤਰ ਆਪਣੇ ਆਪ ਨੂੰ ਗਵਾਵੇਗਾ, ਉਹ ਆਪਣੇ ਆਪ ਨੂੰ ਬਚਾ ਲੇਗਾ। ਅੱਜ ਦੇ ਰਸੂਲ ਤੇ ਪਹਿਲੇ ਰਸੂਲ, ਧਰਮੀ ਮਰ ਮਰ ਕੇ ਬਚਦਾ ਹੈ, ਭਗਤੀਹੀਨ ਤੇ ਪਾਪੀ ਦਾ ਕੀ ਟਿਕਾਣਾ ਹੈ? ਬਾਈਬਲ ਪਰਮੇਸ਼ਰ ਦਾ ਪਾਕ ਵਚਨ ਬੜੇ ਅੱਛੇ ਸ਼ਬਦਾਂ ਦੇ ਨਾਲ ਬੋਲਦਾ ਹੈ ਔਰ ਸਾਨੂੰ ਬਿਲਕੁਲ ਹੀ ਖੁਦਾ ਦੇ ਕਲਾਮ ਨੂੰ ਸਮਝਣਾ ਔਰ ਉਸ ਦੇ ਮੁਤਾਬਕ ਚੱਲਣਾ ਅਵਸ਼ ਜ਼ਰੂਰੀ ਹੈ। ਪਰੰਤੂ ਜਿਹੜੇ ਮਸੀਹ ਦੀ ਇੱਛਾ ਦੇ ਅਨੁਸਾਰ ਦੁੱਖ ਭੋਗਦੇ ਹਨ, ਉਹ ਸ਼ੁਭ ਕਰਮ ਕਰਦੇ ਹੋਏ ਆਪਣੀਆਂ ਜਾਨਾਂ ਨੂੰ ਵਫਾਦਾਰ ਕਰਤਾਰ ਨੂੰ ਸੌਂਪਦੇ। ਅਸੀਂ ਆਪਣੇ ਆਪ ਨੂੰ ਪਰਮੇਸ਼ਰ ਦੇ ਹੱਥਾਂ ਵਿੱਚ ਸੌਂਪਣਾ ਹੈ, ਨਾ ਕਿ ਉਹਨਾਂ ਪਾਪੀਆਂ ਦੇ ਹੱਥਾਂ ਵਿੱਚ, ਜਿਨ੍ਹਾਂ ਦੀ ਹਰ ਵਕਤ ਸੋਚ ਰਹਿੰਦੀ ਹੈ ਕਿ ਅਸੀਂ ਪਾਪ ਕਿੱਦਾਂ ਕਰਨਾ ਹੈ, ਅਸੀਂ ਕਿਸੇ ਨੂੰ ਮਾਰਨਾ ਕਿੱਦਾਂ ਹੈ ਔਰ ਕਿਵੇਂ ਅਸੀਂ, ਯਾਨੀ ਕਿ ਜੋ ਸਾਨੂੰ ਜਿਸ ਨੇ ਡਿਊਟੀ ਲਗਾਈ ਉਸ ਨੂੰ ਕਿਸ ਤਰ੍ਹਾਂ ਬਚਾਉਣਾ ਹੈ। ਲੇਕਿਨ ਬਚਾਓ ਜਿਹੜਾ ਹੈ ਉਹ ਪਰਮੇਸ਼ਰ ਵੱਲੋਂ ਹੈ, ਮਨੁੱਖਾਂ ਵੱਲੋਂ ਬਚਾਓ ਨਹੀਂ ਹੈ। ਦਿਲ ਨਹੀਂ ਕਰਦਾ ਹਟਣ ਨੂੰ, ਕਹਿੰਦਾ ਹੈ ਖੁਦਾ ਦਾ ਕਲਾਮ, ਹਾਏ ਉਸ ਬਸ਼ਰ ਤੇ ਜਿਹੜਾ ਬਸ਼ਰ ਨੂੰ ਆਪਣੀ ਬਾਂਹ ਬਣਾ ਲੈਂਦਾ ਹੈ। ਖੁਦਾ ਦੇ ਵਚਨ ਨੂੰ ਔਰ ਖੁਦਾ ਨੂੰ ਆਪਣੀ ਬਾਂਹ ਸਮਝੀਏ ਔਰ ਪਰਮੇਸ਼ਰ ਦੇ ਰਾਜ ਵਿੱਚ ਪ੍ਰਵੇਸ਼ ਕਰੀਏ। ਆਮੀਨ।